ਜ਼ਿਮੀਂਦਾਰੇ ਤੋਂ ਮਜ਼ਦੂਰੀ ਕਰਨ ਤੇ ਆ ਗਏ ਤੇ ਫਿਰ ਅਸੀਂ ਪਾਣੀ ਕਿੱਥੋਂ ਦੇ ਦਈਏ?
ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਕ ਗਿਆ ਤੇ ਇਹ ਪੁਰਾਣੀਆਂ ਸਰਕਾਰਾਂ ਨੇ ਇਸ ਚੀਜ਼ ਵੱਲ ਕਦੀ ਧਿਆਨ ਵੀ ਨਹੀਂ ਦਿੱਤਾ।
ਜਿੰਨਾ ਕੇਂਦਰ ਦਾ ਰੋਲ ਹੈ, ਅਕਾਲੀ ਕਾਂਗਰਸੀਆਂ ਦੀ ਜਿਹੜੀ ਸਰਕਾਰਾਂ ਰਹੀਆਂ ਹੁਣ ਤੱਕ, ਉਹ ਵੀ ਓਨੀ ਹੀ ਭਾਗੀਦਾਰੀ ਨੇ ਸਾਡੇ Punjab ਦੇ ਲੋਕਾਂ ਦਾ ਹੱਕ ਖੋਹਣ ਦੇ ਵਿੱਚ।
ਮਾਨ ਸਾਹਿਬ ਨੇ ਬੜਾ ਜ਼ੋਰ ਦੇ ਕੇ ਕਿਹਾ ਕਿ BBMB ਖਤਮ ਕਰ ਦੇਣਾ ਚਾਹੀਦਾ, ਸਾਡੇ ਤੋਂ ਪਾਣੀ ਵੀ ਲਈ ਜਾਂਦੇ, ਸਾਡੇ ਤੋਂ ਉਹਨਾਂ ਦੇ ਅਫਸਰ ਆ ਕੇ ਤਨਖਾਹਾਂ ਵੀ ਲਈ ਜਾਂਦੇ, ਵੀ ਸਾਡੀ ਤਾਂ ਕੋਈ ਵੈਲਫੇਅਰ ਹੋ ਹੀ ਨਹੀਂ ਰਹੀ BBMB ਨਾਲ।
Punjab ਦੇ ਮੁੱਦਿਆਂ ਨੂੰ ਠੱਪ ਕਰਨ ਦੀ ਗੱਲ, ਇਹ ਭਾਜਪਾ ਦੀ ਨੀਤੀ ਹੈ। ਪਹਿਲਾਂ ਵੀ ਇਹਨੇ ਇਹੀ ਕੀਤਾ, 10 ਸਾਲ ਹੋ ਗਏ ਤੇ ਹੁਣ ਵੀ ਇਹੀ ਕਰ।
ਸੋ ਪਾਣੀ ਇੱਕ ਇੰਨਾ ਗੰਭੀਰ ਵਿਸ਼ਾ ਜਿਸ ਤੇ ਅੱਜ Punjab ਸਰਕਾਰ ਨੂੰ ਆਪਣਾ ਇੱਕ ਖਾਸ ਸੈਸ਼ਨ ਵੀ ਬੁਲਾਉਣਾ ਪੈ ਗਿਆ ਕਿ Punjab ਦੇ ਕਿ ਕੋਈ ਆਤਮਾ ਹੈ ਤਾਂ ਉਹ ਪਾਣੀ ਹੈ। 23 ਸਾਲ ਪਹਿਲਾਂ Punjab 'ਚ ਇੱਕ ਇਹੋ ਜਿਹੀ ਭਿਆਨਕ ਸਥਿਤੀ ਬਣ ਗਈ ਸੀ, ਹਲਕਾ ਮਲੋਟ ਦੇ ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਦੇ ਪਾਣੀ ਨਾ ਹੋਣ ਕਰਕੇ ਆਪਾਂ ਕਹੀਏ ਤਾਂ ਕਰੋੜਾਂ ਦਾ ਕਰਜ਼ਦਾਰ ਉਹ ਪਿੰਡ ਹੋ ਗਿਆ ਸੀ। Punjab ਸਰਕਾਰ ਦੇ ਸੀਨੀਅਰ ਕੈਬਨਿਟ ਵਜ਼ੀਰ ਡਾਕਟਰ ਬਲਜੀਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਤੁਹਾਡੇ ਹਲਕੇ ਦਾ ਉਹ ਪਿੰਡ ਸੀਗਾ ਔਰ 23 ਸਾਲ ਪਹਿਲਾਂ ਉੱਥੇ ਇਹੋ ਜਿਹੀ ਭਿਆਨਕ ਸਿਚੁਏਸ਼ਨ ਬਣ ਗਈ ਸੀਗੀ। ਕੀ ਸੋਚਦੇ ਹੋ ਉਸ ਟਾਈਮ ਦੇ ਹਾਲਾਤ ਤੇ ਅੱਜ ਦੇ ਹਾਲਾਤ ਜਦੋਂ ਦੇਖਦੇ ਹੋ?
ਦੇਖੋ ਜੀ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੋ 20 ਸਾਲ ਪਹਿਲਾਂ ਦੀ ਨਹੀਂ, ਇਹ ਸਿਚੁਏਸ਼ਨ 50 55 ਸਾਲ ਪਹਿਲਾਂ ਦੀ ਹੈ, ਕਿਉਂਕਿ ਜਿਹੜੀ ਅਖਬਾਰ ਦੀ ਖਬਰ ਲੱਗਦੀ ਹੈ ਉਹ 2002 ਚ ਲੱਗਦੀ ਹੈ, ਜਦੋਂ ਇਹ ਕਿਹਾ ਜਾਂਦਾ ਕਿ ਸਾਡਾ 900 ਏਕੜ ਰਕਬਾ ਜਿਹੜਾ ਉਹ ਬੰਜਰ ਹੋ ਗਿਆ ਤੇ ਵਿਕਾਊ ਹੋ ਗਿਆ। ਤੇ ਉਸ ਤੋਂ ਬਾਅਦ ਵੀ 20 ਸਾਲ ਨਾ ਅਕਾਲੀਆਂ ਨੇ ਨਾ ਕਾਂਗਰਸੀਆਂ ਨੇ, ਜਦਕਿ ਉੱਥੋਂ ਦੇ 5 ਵਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਸੀ ਜਿਹੜੇ, ਉਹਨਾਂ ਨੇ ਗੋਦ ਲਿਆ ਹੋਇਆ ਸੀ ਹਲਕਾ, ਕਿਸੇ ਨੇ ਸਾਰ ਨਹੀਂ ਲਈ ਟੇਲ ਤੇ ਬੈਠੇ ਲੋਕਾਂ ਦੀ। ਸੋ ਮੇਰਾ ਅੱਜ ਇਹਨਾਂ ਲੋਕਾਂ ਨੂੰ ਲਿਆਉਣ ਦਾ ਮਤਲਬ ਇਹੀ ਸੀਗਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਇਹਨਾਂ ਦੇ ਹਾਲਾਤ ਦੇਖ ਕੇ ਕੱਲ੍ਹ ਇੱਥੇ ਮੋਗੇ ਦਾ ਕੰਮ ਸ਼ੁਰੂ ਕਰਾਇਆ। ਸੋ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਲੜਾਈ ਹੈ ਪਾਣੀਆਂ ਦੀ ਹਰਿਆਣੇ ਨਾਲ, ਰਾਜਸਥਾਨ ਨਾਲ, ਉਹ ਇਹੀ ਹੈ ਕਿ ਸਾਡੇ ਆਪਣੇ ਹਾਲਾਤ ਇੰਨੇ ਮਾੜੇ ਨੇ ਕਿ ਸਾਡੇ ਟੇਲਾਂ ਤੇ ਬੈਠੇ ਲੋਕ ਹੈ ਜਿਹੜੇ ਉਹ ਜ਼ਿਮੀਂਦਾਰੇ ਤੋਂ ਮਜ਼ਦੂਰੀ ਕਰਨ ਤੇ ਆ ਗਏ ਤੇ ਫਿਰ ਅਸੀਂ ਪਾਣੀ ਕਿੱਥੋਂ ਦੇ ਦਈਏ? ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਿਹੜੀ ਇਹ ਲੜਾਈ ਲੜ ਰਹੇ ਨੇ, ਬਿਲਕੁਲ ਵਾਜਬ ਲੜਾਈ ਹੈ ਤੇ ਅਸੀਂ ਡਟ ਕੇ ਲੜਾਂਗੇ।
ਮੈਡਮ, ਕਿਤੇ ਨਾ ਕਿਤੇ ਸਰਕਾਰਾਂ ਦਾ ਕੰਮ ਹੁੰਦਾ ਸਟੇਟ ਦੀ ਵੈਲਫੇਅਰ ਕਰਨੀ, ਸੂਬੇ ਦੀ ਵੈਲਫੇਅਰ ਕਰਨੀ, ਤੇ ਪਿਛਲੇ ਆਪਾਂ ਜੇ ਸਰਕਾਰਾਂ ਦੀ ਗੱਲ ਕਰ ਲਈਏ ਤਾਂ BBMB ਜਦੋਂ ਬਣੇ ਜਾਂ ਰਿਪੇਰੀਅਨ ਲਾ ਜੋ ਆਏ, ਉਹ ਜੋ ਕੁਝ ਕਹਿੰਦੇ ਨੇ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਕ ਗਿਆ ਤੇ ਇਹ ਪੁਰਾਣੀਆਂ ਸਰਕਾਰਾਂ ਨੇ ਇਸ ਚੀਜ਼ ਵੱਲ ਕਦੀ ਧਿਆਨ ਵੀ ਨਹੀਂ ਦਿੱਤਾ।
ਮੈਨੂੰ ਇਸ ਗੱਲ ਦੀ ਹੈਰਾਨੀ ਹੈ ਵੀ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਨਦੀਆਂ ਦੇ ਪਾਣੀ ਦੀ ਵੰਡ ਹੋਈ, ਜੋ ਕਿ ਅੱਜ ਬਹੁਤ ਵੱਡੀ ਡਿਸਕਸ਼ਨ ਅੰਦਰ ਹੋਈ ਹੈ, ਰਾਈਪੇਰੀਅਨ ਸਿਧਾਂਤ ਦੇ ਬੇਸ ਤੇ ਹੋਈ ਹੈ। ਈਵਨ ਜਿਹੜਾ ਭਾਰਤ ਪਾਕਿਸਤਾਨ ਦੀ ਪਾਣੀਆਂ ਦੀ ਵੰਡ ਵੀ ਰਾਈਪੇਰੀਅਨ ਸਿਧਾਂਤ ਦੇ ਬੇਸ ਤੇ ਹੋਈ ਹੈ। ਪਰ ਜਦੋਂ Punjab ਦੀ ਗੱਲ ਹੋਈ ਤਾਂ ਸਾਰੇ ਸਿਧਾਂਤਾਂ ਨੂੰ ਛੱਕੇ ਤੇ ਟੰਗ ਕੇ ਧੱਕੇਸ਼ਾਹੀ ਦੇ ਨਾਲ Punjab ਦਾ ਪਾਣੀ ਲੁੱਟਿਆ ਗਿਆ।
ਇਹਦੇ ਵਿੱਚ ਜਿੰਨਾ ਕੇਂਦਰ ਦਾ ਰੋਲ ਹੈ, ਅਕਾਲੀ ਕਾਂਗਰਸੀਆਂ ਦੀ ਜਿਹੜੀ ਸਰਕਾਰਾਂ ਰਹੀਆਂ ਹੁਣ ਤੱਕ, ਉਹ ਵੀ ਓਨਾ ਹੀ ਭਾਗੀਦਾਰੀ ਨੇ ਸਾਡੇ Punjab ਦੇ ਲੋਕਾਂ ਦਾ ਹੱਕ ਖੋਹਣ ਦੇ ਵਿੱਚ।
ਮਾਨ ਸਾਹਿਬ ਨੇ ਬੜਾ ਜ਼ੋਰ ਦੇ ਕੇ ਕਿਹਾ ਕਿ BBMB ਖਤਮ ਕਰ ਦੇਣਾ ਚਾਹੀਦਾ, ਸਾਡੇ ਤੋਂ ਪਾਣੀ ਵੀ ਲਈ ਜਾਂਦੇ, ਸਾਡੇ ਤੋਂ ਉਹਨਾਂ ਦੇ ਅਫਸਰ ਆ ਕੇ ਤਨਖਾਹਾਂ ਵੀ ਲਈ ਜਾਂਦੇ, ਵੀ ਸਾਡੀ ਤਾਂ ਕੋਈ ਵੈਲਫੇਅਰ ਹੋ ਹੀ ਨਹੀਂ ਰਹੀ BBMB ਨਾਲ, ਇਹਨੂੰ ਖਤਮ ਕਰ ਦੇਣਾ ਚਾਹੀਦਾ। ਇਹਦੇ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਵੀ ਕਾਨੂੰਨ ਜਿਹੜੇ ਚੱਲੇ ਆ ਰਹੇ ਨੇ ਉਹਨਾਂ ਨੂੰ ਵੀ ਆਪਾਂ ਕਹੀਏ ਵੀ ਸੋਧਣਾ ਚਾਹੀਦਾ ਜਾਂ ਉਹਨਾਂ ਤੇ ਵਿਚਾਰ ਕਰਨੀ ਚਾਹੀਦੀ ਹੈ।
ਬਿਲਕੁਲ ਸੱਚ ਕਿਹਾ ਮਾਨ ਸਾਹਿਬ ਨੇ। ਜਿਸ ਤਰ੍ਹਾਂ ਧੱਕੇ ਦੇ ਨਾਲ ਹੁਣ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਅਫਸਰ ਹੈ ਉਹ ਵੀ ਕੱਢ ਕੇ ਬਾਹਰ ਮਾਰੇ, ਜਦੋਂ ਕਿ ਵੱਡਾ ਹਿੱਸਾ ਜਿਹੜਾ Punjab ਦਾ ਹੈਗਾ, Punjab ਦਾ ਹੀ ਪਾਣੀ ਹੈ। ਸੋ ਰਾਈਪੇਰੀਅਨ ਐਕਟ ਵੀ ਤਾਂ ਇਹੀ ਕਹਿੰਦਾ ਨਾ ਕਿ ਜਿੱਥੋਂ ਦਰਿਆ ਵਗਦੇ ਆ ਉਹਨਾਂ ਲੋਕਾਂ ਦਾ ਹੀ ਹੱਕ ਹੈ, ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਆ ਉਹੀ ਇਹਦਾ ਲਾਭ ਲੈਣ। ਸੋ BBMB ਵੀ ਸਾਰਾ ਕੁਝ ਕੇਂਦਰ ਦੇ ਇਸ਼ਾਰਿਆਂ ਤੇ ਕਰ ਰਹੀ ਹੈ। ਸੋ ਇਹ ਜੋ ਮਾਨ ਸਾਹਿਬ ਨੇ ਫੈਸਲਾ ਲਿਆ, ਮੇਰੇ ਖਿਆਲ ਉਹਨੂੰ ਅਮਲੀ ਜਾਮਾ ਬਣਾਉਣਾ ਚਾਹੀਦਾ।
ਹਿਮਾਚਲ ਮੁੱਖ ਮੰਤਰੀ ਨੇ ਨਵੀਂ ਗੱਲ ਕੀਤੀ, ਕਹਿੰਦੇ ਹਰਿਆਣਾ Punjab ਤੋਂ ਹੀ ਲੜੀ ਜਾਂਦੇ, ਹੱਕ ਤਾਂ ਸਾਡਾ ਹੈਗਾ, ਸੁੱਖੂ ਉਹਨਾਂ ਨੇ ਕਿਹਾ।
ਦੇਖੋ ਜੀ, ਮੈਂ ਇਹ ਕਹਾਂਗੀ ਕਿ ਇਹ ਕੋਈ ਸਾਡਾ ਜਾਂ ਤੁਹਾਡੇ ਵਾਲੀ ਗੱਲ ਨਹੀਂ, ਇਹ ਸਿਰਫ ਪਾਰਟੀਬਾਜ਼ੀ ਦੀ ਗੱਲ ਕਰ ਰਹੇ ਆ। ਭਾਵੇਂ ਇਹ BJP ਦੀ ਗੱਲ ਕਰਦੇ ਜਾਂ ਕਾਂਗਰਸ ਦੀ, ਜਿੱਥੇ ਆਮ ਆਦਮੀ ਪਾਰਟੀ ਕੰਮ ਕਰਦੀ ਹੈ ਉਹਦੇ ਅਗੇਂਸਟ ਜਾਂ ਉਹਦੇ ਲੋਕਾਂ ਨੂੰ, ਜਾਂ ਜਿੱਥੇ Punjab ਦੀ ਗੱਲ ਹੁੰਦੀ ਹੈ ਉਹਦੇ ਲੋਕਾਂ ਨੂੰ ਹਮੇਸ਼ਾ ਹੀ ਨੁਕਸਾਨ ਪਹੁੰਚਾਉਣ ਦੀ ਗੱਲ ਕੀਤੀ ਗਈ।
ਜਿਹੜੇ ਆਪਣਾ ਕਹੀਏ ਆਪਾਂ ਭਾਜਪਾ ਇਸ ਤੇ ਤੁਹਾਨੂੰ ਸਿਆਸਤ ਕਰਦੀ ਕਿੰਨੀ ਨਜ਼ਰ ਆਉਂਦੀ ਹੈ ਤੇ ਗੰਭੀਰ ਕਿੰਨੀ ਕੁ ਨਜ਼ਰ ਆਉਂਦੀ ਹੈ?
ਭਾਜਪਾ ਨੇ ਹੁਣ ਤੱਕ ਸਿਆਸੀ ਰੋਟੀਆਂ ਹੀ ਸੇਕੀਆਂ ਜਦੋਂ ਵੀ Punjab ਦੀ ਗੱਲ ਹੋਈ ਹੈ, ਤੇ ਉਹਦੇ ਵਿੱਚ ਉਹ ਪੂਰੀ ਕੋਸ਼ਿਸ਼ ਕਰਦੀ ਹੈ ਵੀ ਕਿਤੇ ਨਾ ਕਿਤੇ ਉਹ ਧਰਮ ਨੂੰ ਵੀ ਵਾੜਨ ਦੀ ਗੱਲ ਕਰਦੀ ਹੈ। ਸੋ ਮੈਂ ਇਹ ਪਤਾ ਨਹੀਂ ਹੁਣ ਕਿੱਥੋਂ ਉੜਦੀਆਂ ਉੜਦੀਆਂ ਗੱਲਾਂ ਕਿ ਹਰਿਆਣਾ ਵਾਲੇ ਵੀ ਕੁਛ ਸਿੱਧਾ ਹਿਮਾਚਲ ਤੋਂ ਪਾਣੀ ਲੈਣ ਦੀ ਗੱਲ ਕਰ ਰਹੇ ਨੇ। ਸੋ ਇਹ ਇੱਕ ਤਰ੍ਹਾਂ ਨਾਲ Punjab ਨੂੰ ਪਿੱਛੇ ਰੱਖਣ ਦੀ ਗੱਲ, Punjab ਦੇ ਮੁੱਦਿਆਂ ਨੂੰ ਠੱਪ ਕਰਨ ਦੀ ਗੱਲ, ਇਹ ਭਾਜਪਾ ਦੀ ਨੀਤੀ ਹੈ। ਪਹਿਲਾਂ ਵੀ ਇਹਨੇ ਇਹੀ ਕੀਤਾ, 10 ਸਾਲ ਹੋ ਗਏ ਤੇ ਹੁਣ ਵੀ ਇਹੀ ਕਰ ਰਹੀ ਹੈ।
ਸੋ ਡਾਕਟਰ ਬਲਜੀਤ ਕੌਰ ਉਹਨਾਂ ਨੇ ਸਾਫ਼ ਕੀਤਾ ਹੈਗਾ ਕਿ ਪਾਣੀਆਂ ਨੂੰ ਲੈ ਕੇ ਜੋ Punjab ਦਾ ਸਟੈਂਡ ਹੈ, ਜੋ Punjab ਦਾ ਹੱਕ ਹੈ, ਅਸੀਂ ਉਸ ਤੇ ਬਿਲਕੁਲ ਕਾਇਮ ਖੜੇ ਹਾਂ ਤੇ ਵਿਧਾਨ ਸਭਾ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਇੱਕੋ ਪਲੇਟਫਾਰਮ ਤੇ ਆ ਕੇ ਸਾਬਤ ਵੀ ਕਰ ਦਿੱਤਾ। ਹਰਿਆਣਾ ਕੋਈ ਆਉਣ ਵਾਲੇ ਟਾਈਮ 'ਚ ਨਵੀਂ ਕੋਈ ਸਿਆਸੀ ਚਾਲ ਚੱਲਦਾ ਕਿ ਨਹੀਂ, ਦੇਖਣਾ ਬਾਕੀ ਹੋਵੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।